ਇਹ ਦੇਖੋ ਜੀ, VIP road 'ਤੇ ਅੱਜ ਚੋਰ ਫੜਿਆ ਗਿਆ, ਜੋ ਕਿ ਕੱਢੀ ਚਾਕੂ, ਕੱਢੀ ਇਸ ਮਦੇ ਚਾਕੂ, ਕੱਢੀ ਚਾਕੂ, ਕੱਢੀ ਕੱਢੀ ਚੱਕ।
ਖੋਲੇ ਖੋਲ ਖੋਲ ਖੋਲ, ਦਿਖਾ ਸਾਰਾ ਬੈਗ
ਇਹ ਦੇਖੋ ਜੀ, ਚਾਕੂ ਵੀ ਲਈ ਫਿਰ ਰਿਹਾ ਤੇ ਨਸ਼ਾ ਵੀ ਵਿੱਚ, ਨਸ਼ੇ ਇੰਜੈਕਸ਼ਨ ਵੀ ਲਈ ਫਿਰ ਰਿਹਾ ਇਹ ਗੈਲ।
ਵਿੱਚ ਰਹਿਣ ਦੇ।
ਇਹ ਦੇਖੋ ਚਾਕੂ ਕਿੰਨਾ ਖਤਰਨਾਕ ਹੈ। ਜੇ ਕਿਸੇ ਨੂੰ ਚਿੱਟੇ ਦਾ ਨਸ਼ਾ ਵੀ ਕਰਦਾ ਹੋਣਾ ਤੇ ਚੋਰੀਆਂ ਡਕੈਤੀਆਂ ਜਿੰਨੀ ਵੀ ਕਰ ਰਹੇ, ਸਾਰੇ ਇਹੋ ਜਿਹੇ ਬੰਦੇ ਕਰ ਰਹੇ।
ਚਿੱਟੇ ਦਾ ਨਸ਼ਾ ਨੁਸ਼ਾ ਕਰਿਆ ਵਾ ਇਹਨੇ।
ਇਹ ਆਪਣੇ ਆਪ ਨੂੰ ਦੱਸ ਰਿਹਾ ਵੀ ਪਟਿਆਲਾ ਰੋਡ ਤੇ ਰਹਿੰਦਾ ਮੈਂ।
करो था।
ਕਿਹੜਾ ਕਿਹੜਾ ਐਡਰੈਸ ਉਹ?
पटियाला रोड लक्की ढाबे के पीछे
ਲੱਕੀ ਢਾਬੇ ਕੇ ਰਹਿੰਦਾ। ਕਿਸਕੇ ਮਕਾਨ 'ਚ?
पंमे के।
ਪੰਮਿਆ ਕੋਈ ਵੈਲਡਿੰਗ ਵਾਲਾ ਜੀ, ਉਹਦੇ ਮਕਾਨ 'ਚ ਰਹਿੰਦਾ।
अरे, किसी और नाम करता तू की नाम था?
ਉਹਨੇ ਵੀ ਪਤਾ ਨਹੀਂ ਵੈਰੀ
हाँ जी।
अभी किसका नाम बोल रहा था पहले?
ਪੰਮਾ।
ਮੋਹਨ ਵੈਲਡਿੰਗ ਵਾਲੇ ਕਾ ਬੋਲ ਰਿਹਾ।
नहीं नहीं, सफाई वाला क्या नाम बोल रहा था?
ਮੋਹਨ ਇੱਕ।
मैं वो तो उसको वैसे जानता हूँ।
क्या नाम था?
क्या नाम था उसका?
ਇਹ ਦੇਖੋ, ਇਹਨਾਂ ਦੀ ਨਾ ਕੋਈ ਵੈਰੀਫਿਕੇ ਇੱਕ ਨਾਮ ਬਲਕਾਰ ਲੈ ਰਿਹਾ, ਇੱਕ ਪੰਮਾ ਲੈ ਰਿਹਾ, ਇੱਕ ਵੈਲਡਿੰਗ ਵਾਲਾ ਮੋਹਨ ਕੋਈ, ਇਹਨਾਂ ਦਾ ਨਾਮ ਲੈ ਰਿਹਾ।
बलकार, बलकार बोल रहा नाम बलकार।
ਕਹਿੰਦਾ ਅਸੀਂ ਉਹਨਾਂ ਦੇ ਮਕਾਨ 'ਚ ਰਹਿੰਦੇ ਆ। ਹੈਂ, ਸਾਫ ਸਾਫ ਦੱਸ ਦੇ, ਦੇਖ ਲੈ।
कोई नहीं। कल नहीं है।
ਨਾ ਨਾ, ਕੱਲੇ ਮੁਰਾਦਾਬਾਦ ਕਿੱਥੇ ਕਾ?
हाँ जी।
मुरादाबाद कहाँ का है?
हुसैनपुर।
हैं?
हुसैनपुर।
गाँव का नाम?
हुसैनपुर है, कमेटी रोड, जिला बिहारी।
अब आपका नाम?
रफुद्दीन।
तेरा नाम?
संजू।
ਜ਼ੀਰਕਪੁਰ ਦੇ ਇੱਕ ਬਾਜ਼ਾਰ 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਲੋਕਾਂ ਨੇ ਨੌਜਵਾਨ ਨੂੰ ਚੋਰੀ ਕਰਦੇ ਹੋਏ ਰੰਗੇ ਹੱਥੀਂ ਫੜ ਲਿਆ। ਦੋਸ਼ੀ ਨੂੰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਫੜ ਕੇ ਇੱਕ ਖੰਭੇ ਨਾਲ ਬੰਨ੍ਹ ਦਿੱਤਾ ਗਿਆ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਸਥਾਨਕ ਲੋਕਾਂ ਅਨੁਸਾਰ ਨੌਜਵਾਨ ਕੁਝ ਸਮੇਂ ਤੋਂ ਇਲਾਕੇ 'ਚ ਸ਼ੱਕੀ ਗਤੀਵਿਧੀਆਂ 'ਚ ਸ਼ਾਮਿਲ ਸੀ। ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਬੈਗ ਵਿੱਚੋਂ ਇੱਕ ਛੁਰਾ, ਇੱਕ ਪਲੇਅਰ, ਇੱਕ ਸਕਰੂ ਡਰਾਈਵਰ ਅਤੇ ਇੱਕ ਨਸ਼ੀਲੇ ਪਦਾਰਥ ਦਾ ਟੀਕਾ ਬਰਾਮਦ ਹੋਇਆ। ਲੋਕਾਂ ਨੇ ਪੂਰੀ ਘਟਨਾ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਅਤੇ ਦੂਜਿਆਂ ਨੂੰ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਨੂੰ ਫੜਨ ਤੋਂ ਬਾਅਦ ਲੋਕਾਂ ਨੇ ਕੋਈ ਹੋਰ ਘਟਨਾ ਨਾ ਵਾਪਰਨ ਤੋਂ ਪਹਿਲਾਂ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇੱਕ ਵਾਰ ਤੁਸੀਂ ਵੀ ਦੇਖੋ ਮੌਕੇ ਦੀ ਇਹ ਸਾਰੀ ਵੀਡੀਓ।
ਇਹ ਦੇਖੋ ਜੀ, VIP road 'ਤੇ ਅੱਜ ਚੋਰ ਫੜਿਆ ਗਿਆ, ਜੋ ਕਿ ਕੱਢੀ ਚਾਕੂ, ਕੱਢੀ ਇਸ ਮਦੇ ਚਾਕੂ, ਕੱਢੀ ਚਾਕੂ, ਕੱਢੀ ਕੱਢੀ ਚੱਕ।
ਖੋਲੇ ਖੋਲ ਖੋਲ ਖੋਲ, ਦਿਖਾ ਸਾਰਾ ਬੈਗ
ਇਹ ਦੇਖੋ ਜੀ, ਚਾਕੂ ਵੀ ਲਈ ਫਿਰ ਰਿਹਾ ਤੇ ਨਸ਼ਾ ਵੀ ਵਿੱਚ, ਨਸ਼ੇ ਇੰਜੈਕਸ਼ਨ ਵੀ ਲਈ ਫਿਰ ਰਿਹਾ ਇਹ ਗੈਲ।
ਵਿੱਚ ਰਹਿਣ ਦੇ।
ਇਹ ਦੇਖੋ ਚਾਕੂ ਕਿੰਨਾ ਖਤਰਨਾਕ ਹੈ। ਜੇ ਕਿਸੇ ਨੂੰ ਚਿੱਟੇ ਦਾ ਨਸ਼ਾ ਵੀ ਕਰਦਾ ਹੋਣਾ ਤੇ ਚੋਰੀਆਂ ਡਕੈਤੀਆਂ ਜਿੰਨੀ ਵੀ ਕਰ ਰਹੇ, ਸਾਰੇ ਇਹੋ ਜਿਹੇ ਬੰਦੇ ਕਰ ਰਹੇ।
ਚਿੱਟੇ ਦਾ ਨਸ਼ਾ ਨੁਸ਼ਾ ਕਰਿਆ ਵਾ ਇਹਨੇ।
ਇਹ ਆਪਣੇ ਆਪ ਨੂੰ ਦੱਸ ਰਿਹਾ ਵੀ ਪਟਿਆਲਾ ਰੋਡ ਤੇ ਰਹਿੰਦਾ ਮੈਂ।
करो था।
ਕਿਹੜਾ ਕਿਹੜਾ ਐਡਰੈਸ ਉਹ?
पटियाला रोड लक्की ढाबे के पीछे
ਲੱਕੀ ਢਾਬੇ ਕੇ ਰਹਿੰਦਾ। ਕਿਸਕੇ ਮਕਾਨ 'ਚ?
पंमे के।
ਪੰਮਿਆ ਕੋਈ ਵੈਲਡਿੰਗ ਵਾਲਾ ਜੀ, ਉਹਦੇ ਮਕਾਨ 'ਚ ਰਹਿੰਦਾ।
अरे, किसी और नाम करता तू की नाम था?
ਉਹਨੇ ਵੀ ਪਤਾ ਨਹੀਂ ਵੈਰੀ
हाँ जी।
अभी किसका नाम बोल रहा था पहले?
ਪੰਮਾ।
ਮੋਹਨ ਵੈਲਡਿੰਗ ਵਾਲੇ ਕਾ ਬੋਲ ਰਿਹਾ।
नहीं नहीं, सफाई वाला क्या नाम बोल रहा था?
ਮੋਹਨ ਇੱਕ।
मैं वो तो उसको वैसे जानता हूँ।
क्या नाम था?
क्या नाम था उसका?
ਇਹ ਦੇਖੋ, ਇਹਨਾਂ ਦੀ ਨਾ ਕੋਈ ਵੈਰੀਫਿਕੇ ਇੱਕ ਨਾਮ ਬਲਕਾਰ ਲੈ ਰਿਹਾ, ਇੱਕ ਪੰਮਾ ਲੈ ਰਿਹਾ, ਇੱਕ ਵੈਲਡਿੰਗ ਵਾਲਾ ਮੋਹਨ ਕੋਈ, ਇਹਨਾਂ ਦਾ ਨਾਮ ਲੈ ਰਿਹਾ।
बलकार, बलकार बोल रहा नाम बलकार।
ਕਹਿੰਦਾ ਅਸੀਂ ਉਹਨਾਂ ਦੇ ਮਕਾਨ 'ਚ ਰਹਿੰਦੇ ਹਾਂ।
ਸਥਾਨਕ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਬਾਜ਼ਾਰ 'ਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ ਅਤੇ ਹੁਣ ਉਹ ਖੁਦ ਵੀ ਸੁਚੇਤ ਹੋ ਰਹੇ ਨੇ ਤੇ ਅਜਿਹੇ ਸ਼ੱਕੀ ਵਿਅਕਤੀਆਂ ਤੇ ਨਜ਼ਰ ਵੀ ਰੱਖ ਰਹੇ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜ਼ੀਰਕਪੁਰ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।